ਸੋ ਬਾਬਾ ਜੀ ਮਤਲਬ ਇੱਕ ਪੰਘੂੜੇ ਤੇ ਬੈਠੇ ਨੇ ਔਰ ਪਿੱਛੇ ਕਿਸੇ ਨੇ ਗੀਤ ਲਾ ਦਿੱਤਾ ਤੇ ਗੀਤ ਲਾਉਣ ਵਾਲੀ ਸਿੱਖਾਂ ਦੇ ਮਨ ਅੰਦਰ ਬਹੁਤ ਠੇਸ ਪਹੁੰਚੀ ਸੀ, ਜਥੇਬੰਦੀਆਂ ਦੇ ਅੰਦਰ ਵੀ ਠੇਸ ਪਹੁੰਚੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਬਹੁਤ ਸਾਰੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਬਾਬਾ ਸੁਖਦੇਵ ਸਿੰਘ ਜੀ ਭੁੱਚੋ ਵਾਲੇ, ਜਿਨ੍ਹਾਂ ਦੀ ਨਾਨਕਸਰ ਸੰਪਰਦਾਇ ਹੈ, ਔਰ ਉਹਨਾਂ ਦੀਆਂ ਜਿਹੜੀਆਂ ਵੀਡੀਓਜ਼ ਆ ਪਹਿਲਾਂ ਵੀ ਬਹੁਤ ਸਾਰੀਆਂ ਵਾਇਰਲ ਹੋਈਆਂ ਸੀ, ਜਿਹਦੇ ਵਿੱਚ ਸਿੱਖਾਂ ਦੇ ਮਨ ਅੰਦਰ ਬਹੁਤ ਠੇਸ ਪਹੁੰਚੀ ਸੀ, ਜਥੇਬੰਦੀਆਂ ਦੇ ਅੰਦਰ ਵੀ ਠੇਸ ਪਹੁੰਚੀ ਸੀ। ਸੋ ਬਾਬਾ ਜੀ ਮਤਲਬ ਇੱਕ ਪੰਘੂੜੇ ਤੇ ਬੈਠੇ ਨੇ ਔਰ ਪਿੱਛੇ ਕਿਸੇ ਨੇ ਗੀਤ ਲਾ ਦਿੱਤਾ ਤੇ ਗੀਤ ਲਾਉਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਮੈਂ ਸਖਤ ਚੇਤਾਵਨੀ ਦਿੰਦਾ। ਸੋ ਜਿਹੜੇ ਬਾਬਾ ਜੀ ਪੰਘੂੜੇ ਤੇ ਬੈਠੇ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਐਦਾਂ ਦੀਆਂ ਜਿਹੜੀਆਂ ਵੀਡੀਓਜ਼ ਤੁਸੀਂ ਸੋਸ਼ਲ ਮੀਡੀਆ ਉੱਪਰ ਪਾਉਂਦੇ ਹੋ ਜਾਂ ਤੁਹਾਡੇ ਜਿਹੜੇ ਸੇਵਾਦਾਰ ਪਾਉਂਦੇ ਨੇ, ਸੋ ਬਾਬਾ ਜੀ ਇਹਦੇ ਨਾਲ ਸਿੱਖਾਂ ਦੀ ਔਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਛਵੀ ਖਰਾਬ ਹੁੰਦੀ ਹੈ, ਸੋ ਸਾਡੇ ਬਾਣੇ ਦੀ ਛਵੀ ਖਰਾਬ ਹੁੰਦੀ ਹੈ। ਸੋ ਪਿਛਲੇ ਦਿਨੀ ਇੱਕ ਵੀਡੀਓਜ਼ ਵਾਇਰਲ ਹੁੰਦੀ ਹੈ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਰਾਬਰ ਕੁਰਸੀ ਡਾਹ ਕੇ ਬੈਠਣਾ। ਸੋ ਅਸੀਂ ਤੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਕੁਰਸੀਆਂ ਚੁਕਵਾਉਣ ਵਿੱਚ ਲੱਗੇ ਹੋਏ ਹਾਂ। ਸੋ ਜਿਹੜੀਆਂ ਬੀਬੀਆਂ, ਜਿਹੜੇ ਭਾਈ ਮਤਲਬ ਉੱਚੇ ਉੱਚੇ ਥੜਿਆਂ ਉੱਤੇ ਚੜ੍ਹ ਜਾਂਦੇ ਨੇ, ਪਰ ਉਹਨਾਂ ਗੁਰਦੁਆਰਾ ਸਾਹਿਬ ਉਹਨਾਂ ਤੋਂ ਮਤਲਬ ਝੁਕਿਆ ਨਹੀਂ ਜਾਂਦਾ, ਥੱਲੇ ਬੈਠਿਆ ਨਹੀਂ ਜਾਂਦਾ। ਤੋ ਇਹ ਜਿਹੜੀ ਮਰਜ਼ਾਦਾ ਦੀ ਬਹੁਤ ਵੱਡੀ ਉਲੰਘਣਾ ਹੋ ਰਹੀ ਹੈ। ਜੋ ਅਕਾਲ ਤਖਤ ਸਾਹਿਬ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਜੀ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਗੱਲ ਤੇ ਗੌਰ ਕੀਤਾ ਜਾਵੇ। ਔਰ ਇਕੱਲੇ ਬਾਬਾ ਸੁਖਦੇਵ ਸਿੰਘ ਜੀ ਨਹੀਂ, ਹੋਰ ਵੀ ਬਹੁਤ ਜਿਹੜੇ ਬਾਬੇ ਹੈਗੇ ਨੇ, ਸਾਡੀ ਵੀ ਲਿਸਟ ਵਿੱਚ ਆਏ ਨੇ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਾਹਮਣੇ ਬਹਿ ਕੇ ਇਹਦੇ ਤੋਂ ਵੀ ਭੱਦੇ ਜਿਹੜੇ ਕੰਮ ਨੇ, ਮਤਲਬ ਸਾਹਮਣੇ ਬਹਿ ਕੇ ਮੱਥੇ ਟਿਕਾਉਂਦੇ ਨੇ। ਸੋ ਉਹਨਾਂ ਦੀਆਂ ਜਿਹੜੀਆਂ ਵੀਡੀਓਜ਼, ਉਹਨਾਂ ਦੇ ਸਬੂਤ ਅਸੀਂ ਇਕੱਠੇ ਕਰ ਰਹੇ ਹਾਂ। ਜਿਸ ਦਿਨ ਸਾਡੇ ਕੋਲੇ ਸਬੂਤ ਪਹੁੰਚ ਗਏ, ਬਹੁਤ ਵੱਡਾ ਤਿੱਖਾ ਸੰਘਰਸ਼ ਹੋਊਗਾ, ਲੜਾਂਗੇ, ਕਿਉਂਕਿ ਇਹਨਾਂ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਵੀ ਇਹ ਸੰਤ ਨੇ, ਸੋ ਜਿਹੜੇ ਮੱਥਾ ਟਿਕਾਉਂਦੇ ਨੇ। ਸੋ ਜਿਵੇਂ ਕਿ ਬਹੁਤ ਸਾਰੇ ਲੋਕਾਂ ਦੇ ਵਿਚਾਰ ਹੈ ਵੀ ਇਕੱਲੇ ਚੌਂਕੀਆਂ ਤੇ ਪਖੰਡ ਨਹੀਂ ਹੁੰਦਾ, ਮਤਲਬ ਗੁਰੂ ਘਰਾਂ 'ਚ, ਸਾਡੇ ਧਰਮ ਵਿੱਚ, ਮੰਦਿਰਾਂ 'ਚ, ਸਾਰੇ ਪਾਸੇ ਜਿਹੜਾ ਪਖੰਡ ਹੁੰਦਾ। ਸੋ ਗੌਰ ਕੀਤੀ ਜਾਊਗੀ ਇਸ ਗੱਲ ਤੇ। ਸੋ ਬਾਬਾ ਜੀ ਨੂੰ ਬੇਨਤੀ ਹੈ, ਜਿਹੜੀ ਤੁਸੀਂ ਹੁਣ ਵੀਡੀਓਜ਼ ਇੱਕ ਵਾਇਰਲ ਕੀਤੀ ਹੈ ਔਰ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਵਾਇਰਲ ਹੋਈਆਂ, ਜਿਹਦੇ ਵਿੱਚ ਤੁਸੀਂ ਸਟੇਜ ਤੇ ਬਹਿ ਕੇ ਮਤਲਬ ਐਦਾਂ ਦੀ ਸ਼ਬਦਾਵਲੀ ਵਰਤੀ ਹੈ, ਜਿਹਦੇ ਵਿੱਚ ਸਿੱਖਾਂ ਦੇ ਮਨ ਵਿੱਚ ਬਹੁਤ ਵੱਡੀ ਠੇਸ ਪਹੁੰਚੀ ਸੀ, ਜਥੇਬੰਦੀਆਂ ਦੇ ਮਨ ਵਿੱਚ ਵੀ ਠੇਸ ਆਈ ਸੀ ਵੀ ਗੁਰੂ ਦਾ ਸਿੱਖ ਇਦਾਂ ਕਿਵੇਂ ਕਰ ਸਕਦਾ। ਸੋ ਸਾਰੀਆਂ ਪੁਰਾਣੀਆਂ ਵੀਡੀਓ ਜਿਹੜੀਆਂ ਤੁਹਾਡੇ ਚੈਨਲ ਤੇ ਜਾਂ ਜਿਹੜੀ ਹੁਣ ਇੱਕ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋਈ ਹੈ ਕੁਰਸੀ ਉੱਤੇ ਬੈਠਿਆਂ ਦੀ, ਉਹਦੀ ਜਿਹੜੀ ਮਾਫੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਬਾਬਾ ਜੀ ਤੁਸੀਂ ਮੰਨੋ, ਮਾਫੀ ਮੰਗੋ। ਔਰ ਜੇਕਰ ਤੁਸੀਂ ਮਾਫੀ ਨਹੀਂ ਮੰਗਦੇ, ਫਿਰ ਇਹ ਸੰਘਰਸ਼ ਜਿਹੜਾ ਤਿੱਖਾ ਹੋ ਸਕਦਾ। ਫਿਰ ਮਤਲਬ ਸਵਾਲ ਜਵਾਬ ਹੁੰਦੇ ਨੇ ਵੀ ਸਿੱਖ ਨੂੰ ਸਿੱਖ ਨਾ ਮਾਰੇ, ਸਿੱਖ ਕੌਮ ਕਦੇ ਨਾ ਹਾਰੇ। ਸੋ ਬਾਕੀ ਵੀ ਜਿਹੜੇ ਗੁਰਸਿੱਖ ਵੀਰ ਨੇ ਜਾਂ ਸੰਤ ਨੇ, ਮਹਾਂਪੁਰਸ਼ ਨੇ ਕੋਈ ਵੀ, ਉਹਨਾਂ ਨੂੰ ਬੇਨਤੀ ਹੈ, ਚੇਤਾਵਨੀ ਸਮਝ ਲਓ ਬੇਨਤੀ, ਵੀ ਐਦਾਂ ਦੀਆਂ ਵੀਡੀਓਜ਼ ਵਾਇਰਲ ਕਰਕੇ ਲੋਕਾਂ ਦੇ ਅੰਦਰ ਕਰਮਕਾਂਡ ਨਾ ਫੈਲਾਓ। ਇੱਕ ਬਹੁਤ ਵੱਡਾ ਹੋਰ ਵੀ ਇੱਕ ਪਖੰਡੀ ਸੰਤ ਹੈ ਇੱਧਰ ਰੁੜਕੀ ਵਾਲੇ ਪਾਸੇ। ਸੋ ਉਹ ਜਿਹੜਾ ਬਾਬਾ ਹੈ, ਉਹ ਤਾਂ ਸ਼ਰੇਆਮ ਹੀ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਨਹੀਂ ਮੰਨਣਾ, ਗੁਰਦੁਆਰੇ ਵੀ ਨਹੀਂ ਜਾਣਾ, ਤੇ ਬਾਣਾ ਉਹਨੇ ਪਾਇਆ ਹੋਇਆ ਤੇ ਵੀਡੀਓਜ਼ ਜਿਹੜੀਆਂ ਪਾਉਂਦਾ, ਉੱਥੇ ਪਿੱਛੇ ਢੱਡਰੀਆਂ ਵਾਲੇ ਮਹਾਂਪੁਰਖਾਂ ਦੀਆਂ ਜਾਂ ਹੋਰ ਸਾਧੂਆਂ ਦੀਆਂ ਧਾਰਨਾ ਲਾਈਆਂ ਹੋਈਆਂ। ਸੋ ਉਹਨਾਂ ਨੂੰ ਵੀ ਅਸੀਂ ਮਤਲਬ ਛੇਤੀ ਕਾਬੂ ਕਰਾਂਗੇ। ਸੋ ਐਦਾਂ ਬੇਨਤੀ ਹੈ ਵੀ ਜਿਹੜੀਆਂ ਵੀਡੀਓਜ਼ ਤੁਸੀਂ ਵਾਇਰਲ ਕਰ ਰਹੇ ਹੋ, ਉਹ ਸਿੱਖਾਂ ਦੇ ਮਨ ਅੰਦਰ ਬਹੁਤ ਠੇਸ ਪਹੁੰਚਦੀ ਹੈ। ਸੋ ਜਿਹੜੀ ਹੈ ਆਪਣੀ ਭੁੱਲ ਦੀ ਛੇਤੀ ਤੋਂ ਛੇਤੀ ਜਿਹੜੀ ਮਾਫੀਨਾਮਾ ਲਿਆ ਜਾਵੇ ਜੀ। ਸੋ ਨਹੀਂ ਸੰਘਰਸ਼ ਜਿਹੜਾ ਵੱਡਾ ਹੋ ਸਕਦਾ। ਉਹ ਫਿਰ ਬਾਅਦ ਵਿੱਚ ਗੱਲਾਂ ਹੁੰਦੀਆਂ ਵੀ ਮਤਲਬ ਸਿੱਖ ਨੂੰ ਸਿੱਖ ਨਾ ਮਾਰੇ, ਸਿੱਖ ਕੌਮ ਕਦੇ ਨਾ ਹਾਰੇ, ਹਨਾ। ਸੋ ਇਦਾਂ ਦਾ ਕੋਈ ਵੀ ਸ਼ਬਦ ਨਾ ਵਰਤੋ ਸਟੇਜਾਂ ਤੇ ਬਹਿ ਕੇ, ਤੇ ਇਦਾਂ ਦਾ ਕੋਈ ਵੀ ਮਤਲਬ ਵੀਡੀਓਜ਼ ਨਾ ਬਣਾ ਕੇ ਪਾਓ, ਜਿਹਦੇ ਕਰਕੇ ਕੱਲ ਨੂੰ ਕੋਈ ਮਤਲਬ ਸਿੱਖ ਹੀ ਸਿੱਖ ਦੇ ਖਿਲਾਫ ਬੋਲੇ, ਹਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।